ਕੰਮ ਤੇ ਹੁਣ ਮੇਰਾ ਵੀ ਸਾਰਾ ਨਿਬੜ ਗਿਆ ਵਾ ਤੇ ਮੇਰਾ ਇਰਾਦਾ ਹੁਣ ਮੈਂ ਵੀ ਘੜੀ ਸਾਹ ਲੈ ਲਵਾਂ। ਲੰਮੇ ਪੈ ਜਾਂਦੀ ਹਾਂ, ਰੋਟੀ ਪਾਣੀ ਤੇ ਹੁਣ ਖਵਾਲਤਾ ਸਾਰਿਆਂ ਨੂੰ। ਜਦੋਂ ਹੁਣ ਚਾਹ ਬਣਾਉਣੀ ਹੋਊਗੀ ਤੇ ਫੇਰ ਬਣਾਉਂਗੀ। ਪਰ ਇਦਾਂ ਕਰਦੀ ਆ, ਲੰਮੀ ਪੈ ਗਈ ਤੇ ਬਸ ਗੱਲ ਗਈ। ਮਹਿੰਗੇ ਨੂੰ ਵੇਹਨੀ ਆ ਕੀ ਕਰਨ ਡਿਆ ਵਾ। ਜੇ ਤਾਂ ਉਹਦਾ ਕੰਮ ਨਿਬੜ ਗਿਆ ਹੋਇਆ, ਫਿਰ ਮੈਂ ਉਹਨੂੰ ਉਹ ਪਣਾ ਜਿਹਾ ਲਾਉਣ ਵਾਸਤੇ ਡਾਹੁੰਦੀ ਆ ਨਾ, ਚੱਲ ਅੱਛਾ ਇਹੋ ਹੀ ਲਾਹ ਦੇ। ਇੱਕ ਤੇ ਆਉਂਦਾ ਕਵੇਲੇ ਆ, ਆਉਂਦਿਆਂ ਨੂੰ ਕੰਮ ਹੋਇਆ ਹੁੰਦਾ ਵਾ, ਮਾਰ ਪਰੌਣਿਆਂ ਵਾਂਗੂ ਫਿਰ ਤੁਰ ਕੇ ਜਾਣ ਵਾਲੀ ਗੱਲ ਵਾ। ਘੜੀ ਲਾਊਗਾ ਤਾਂ ਨਾਲੇ ਪਤਾ ਲੱਗੂ ਸਵੇਰੇ ਸਵਾਤੇ ਆਉਣਾ ਵਾ। ਇਦਾਂ ਹੀ ਹੁਣ ਕੰਮ ਕਰਾਇਆ ਕਰਨਾ ਜ਼ਿਆਦਾ ਮੈਂ।
ਮਸਾਂ ਹੀ ਕੰਮ ਨਿਬੜਿਆ ਪੱਠੇ ਪੁੱਠੇ ਪਾ ਕੇ। ਘੜੀ ਸਾਹ ਹੀ ਲੈ ਲਈਏ, ਗਰਮੀ ਬੜੀ ਅੱਜ ਤੇ। ਧੁੱਪ ਕਿੰਨੀ ਲੱਗੀ ਹੈ। ਠੰਡਾ ਹੋਊਗਾ ਤੇ ਬਾਕੀ ਕੰਮ ਫੇਰ ਕਰ ਲਾਂਗੇ। ਲੱਕ ਸਿੱਧਾ ਕਰ ਲਈਏ। ਬੱਤੀ ਵੀ ਬੰਦ ਹੋ ਗਈ, ਕਿਤੇ ਪੱਖਾ ਨਹੀਂ ਚੱਲਦਾ।
ਮਹਿੰਗਿਆ, ਮਹਿੰਗੇ।
ਹਾਂਜੀ ਸਰਦਾਰਨੀ।
ਲੈ, ਤੂੰ ਤੇ ਚੰਗਾ ਘੋੜੇ ਵੇਚ ਕੇ ਸੁੱਤਾ ਵਾ ਕਿਤੇ।
ਅਜੇ ਪਿਆ ਹਾਂ ਜੀ ਬਸ।
ਤੇ ਪਿਆ ਵਾ ਤੇ ਕੰਮ ਧੰਦਾ ਹੋ ਗਿਆ ਸਾਰਾ? ਅੱਧਾ ਕੰਮ ਤੇ ਤੇਰਾ ਸਰਦਾਰ ਕਰ ਦਿੰਦਾ ਤੇਰੇ ਆਉਂਦਿਆਂ ਨੂੰ।
ਨਹੀਂ।
ਤੇ ਗੋਹਾ ਫੇਰ ਡੰਗਰਾਂ ਥੱਲੇ ਜੇ ਖਿੱਲਰਿਆ ਤੇ ਤੂੰ ਮਜ਼ੇ ਨਾਲ ਲੰਮਾ ਪਿਆ ਵਾ।
ਕਰਨਾ ਹੀ ਇਕੱਠਾ ਮੈਂ ਕਿਹਾ ਚੱਲ ਸਾਹ ਲੈ ਕੇ ਕਰ ਲੈਨਾ ਵਾਂ।
ਅੱਛਾ ਚੱਲ, ਹੋਰ ਤੂੰ ਕਰ ਲਈਂ, ਕੋਈ ਨਹੀਂ, ਤੇਰਾ ਕੰਮ ਆ। ਹੁਣ ਮੈਨੂੰ ਦੱਸ ਵੀ ਆਹ ਜਿਹੜਾ ਕੰਮ ਆ, ਇਹ ਕਿੰਨੇ ਕੁ ਦਿਨ ਚੱਲਣਾ ਵਾ ਇਦਾਂ ਦਾ?
ਸਰਦਾਰਨੀ, ਕਿਹੜਾ ਕੰਮ?
ਕੰਮ ਇਹੋ ਹੀ ਵੀ ਤੂੰ ਮਜ਼ੇ ਨਾਲ ਆਉਣਾ ਵਾ ਅੱਧਾ ਦਿਨ ਲੰਘਾ ਕੇ।
ਸਰਦਾਰ ਨੇ ਦੱਸਿਆ ਨਹੀਂ ਤੁਹਾਨੂੰ?
ਕੀ?
ਮੇਰਾ ਕਾਕਾ ਨਹੀਂ ਠੀਕ।
ਹਾਂ।
ਉਹ ਬਿਮਾਰ ਹੋ ਗਿਆ ਤੇ ਦਵਾਈ ਲੈਣ ਚੱਲ ਗਏ ਨਾ।
ਤੇ ਦਵਾਈ ਤੇ ਚੱਲ ਲੈ ਆਂਦੀ, ਚੰਗਾ ਹੋਇਆ।
ਹਾਂ।
ਤੇ ਪਰ ਇਹ ਆ ਨਾ ਵੀ ਬੰਦਾ ਉਹਨੂੰ ਆਪਣੀ ਨਾਲ ਦੀ ਨੂੰ ਦਿੰਨੋਂ ਪੈਸੇ ਤੇ ਉਹ ਦਵਾਈ ਲੈ ਆਉਂਦੀ। ਤੇਰੇ ਕੋਲ ਕਿਹੜਾ ਕੋਈ ਮੋਟਰਸਾਈਕਲ ਜਿਹੜਾ ਤੂੰ ਚਲਾ ਕੇ ਖੜਨਾ ਸੀਗਾ?
ਉਹ ਕੱਲੀ ਕਿਤੇ ਜਾਂਦੀ ਨਹੀਂ ਨਾ, ਘਰੋਂ ਨਹੀਂ ਨਿਕਲਦੀ ਬਾਹਰ।
ਓ ਬਾਬਾ, ਉਹਨੂੰ ਵਾਲ ਲਵਾ ਲਾ ਬਾਹਰ ਦੀ, ਉਹ ਵੀ ਥੋੜਾ ਬਹੁਤਾ ਉਹਨੂੰ ਪਤਾ ਲੱਗੇ ਦੇਸ ਦੁਨੀਆ ਕਿੱਥੇ ਵਸਦਾ ਵਾ। ਹੁਣ ਏਦਾਂ ਕੋਈ ਐਮਰਜੈਂਸੀ ਪੈ ਜੇ, ਤੈਨੂੰ ਉਡੀਕਦੀ ਰਹੂ ਤੇ ਨਿਆਣਾ ਜ਼ਿਆਦਾ ਬਿਮਾਰ ਕਰ ਲੂ, ਫੇਰ ਚੰਗਾ ਰਹੇਗਾ?
ਸਰਦਾਰਨੀ, ਸਮਾਂ ਨਹੀਂ ਹੈ ਚੰਗਾ।
ਉਹ ਸਮੇਂ ਨੂੰ ਕੋਈ ਗੱਲ ਨਹੀਂ, ਬੰਦਾ ਆਪ ਚੰਗਾ ਹੋਣਾ ਚਾਹੀਦਾ ਵਾ। ਤੂੰ ਨਾ ਘਬਰਾਇਆ ਕਰ, ਇਹੋ ਜਿਹੀ ਗੱਲ ਨਹੀਂ ਹੈਗੀ, ਡਾਕਟਰ ਵੀ ਰੱਬ ਦਾ ਰੂਪ ਹੁੰਦੇ ਆ।
ਨਹੀਂ ਸਰਦਾਰਨੀ, ਮੈਂ ਕੱਲੀ ਨੇ ਤੁਰ ਕੇ ਕਿੱਥੇ ਜਾਣਾ ਸੀ? ਤੁਰ ਕੇ ਨਾਲ ਫਿਰ ਦੋਵੇਂ ਜਣੇ ਚੱਲ ਗਏ ਨਾ। ਹਾਏ। ਨਾਲੇ ਮੁੰਡਾ ਕਦੀ ਉਹਨੇ ਚੁੱਕ ਲਿਆ ਰਾਹ 'ਚ, ਕਦੀ ਮੈਂ ਚੁੱਕ ਲਿਆ।
ਹਾਂ, ਇਹ ਗੱਲ ਤੇਰੇ ਮੰਨਣ 'ਚ, ਇਹ ਗੱਲ ਜਿਹੜੀ ਤੇਰੀ ਉਹ ਮੇਰੇ ਮੰਨਣ 'ਚ ਆਉਂਦੀ ਆ ਵੀ ਠੀਕ ਆ ਵੀ ਨਿਆਣਾ ਚੁੱਕਿਆ ਵਾ। ਤੇ ਹੁਣ ਬਸ ਆਹ ਗੋਹਾ ਇਕੱਠਾ ਕਰਨਾ, ਹੋਰ ਕੀ ਕਰਨਾ?
ਮੁੜ ਕੇ ਪਾਣੀ ਡਾਹੁਣਾ ਜੀ।
ਪਾਣੀ ਤੇ ਢਾਹ ਲਈਂ ਬਾਅਦ 'ਚ।
ਹਾਂ।
ਤੇ ਪਹਿਲੋਂ ਨਾ ਉਹ ਅੰਦਰ ਬਾਹਰ ਕੰਧ ਜਿਹੜੀ ਆ ਨਾ ਆਹ ਵਾਲੀ, ਇਹਨੂੰ ਪਣਾ ਜਿਹਾ ਬੜਾ ਹੋਇਆ ਵਾ, ਸਾਰਾ ਸਾਫ਼ ਕਰ ਦੇ।
ਹਾਂਜੀ। ਉਹ ਜਿਹੜਾ ਹਰਿਆ ਹਰਿਆ?
ਹਾਂ, ਹਰਿਆ ਪਣਾ ਜੰਮਿਆ ਪੂਰਾ, ਜਿੰਨਾ ਕੁ ਹੁੰਦਾ ਓਨਾ ਕਰ ਲਾ।
ਕੋਈ ਨਹੀਂ ਸਰਦਾਰਨੀ।
ਜੇ ਨਾ ਉਹ ਜਿਹੜਾ ਕੰਧ ਦੇ ਨਾਲ ਨਾਲ ਉਹ ਹੁਣ ਕਰ ਲਾ, ਜਿਹੜਾ ਵਿਹੜੇ ਵਾਲਾ ਵਾ ਉਹ ਸਵੇਰੇ ਕਰ ਲਈਂ।
ਨਹੀਂ, ਮੈਂ ਕਰ ਦੇਣਾ ਸਾਰਾ ਕਰ।
ਹਾਂ, ਕਰ ਦੇ ਚੰਗਾ। ਤੇ ਬਾਕੀ ਇਹ ਭਰਾਵਾ ਟਾਈਮ ਨਾਲ ਆਇਆ ਕਰ, ਸਾਡੇ ਕੋਲ ਨਾ ਕੰਮ ਕਰਾ, ਫੇਰ ਉਹ ਗੱਲ ਵੀ ਕੰਮ ਵਾਲੇ ਤੇ ਫੇਰ ਤੇਰੇ ਅਹੀਂ ਹੋ ਗਏ। ਐਦਾਂ ਨਹੀਂ ਹੁੰਦਾ।
ਨਹੀਂ ਸਰਦਾਰਨੀ, ਅੱਗੇ ਤੋਂ ਅੱਗੇ ਥੋੜੀ ਮੈਂ ਲੇਟ ਹੁੰਦਾ ਵਾਂ, ਕਾਕੇ ਕਰਕੇ ਹੋਇਆ ਬਸ।
ਪਰਸੋਂ ਵੀ ਤੂੰ ਲੇਟ ਸੀ, ਕੱਲ ਵੀ ਤੂੰ ਲੇਟ ਸੀ, ਅੱਜ ਵੀ ਤੂੰ ਲੇਟ ਵਾ। ਤੇ ਸਗੋਂ ਜਦੋਂ ਦੇ ਤੇਰੇ ਨਾਲ ਪੂਰਾ ਮਹੀਨੇ ਤੱਕ ਪੈਸੇ ਕਰ ਲਏ ਆ ਨਾ, ਤੇ ਤੂੰ ਸਗੋਂ ਜ਼ਿਆਦਾ ਹੋ ਗਿਆ, ਭੂਏ ਚੜ੍ਹ ਗਿਆ ਵਾ। ਤੈਨੂੰ ਸਗੋਂ ਰੋਜ਼ ਜਿਹੜਾ 100, 120 ਮਿਲਦੇ, ਉਹ ਸਗੋਂ ਤੇਰੇ ਸੂਤਰ ਨਹੀਂ ਸਗੋਂ। ਅਸੀਂ ਐਵੇਂ ਇੰਨੇ ਪੈਸੇ ਕਰ ਲਏ ਤੇਰੇ ਨਾਲ, ਤੂੰ ਸਗੋਂ ਟਾਈਮ ਨਾਲ ਆ ਜਾਨਾ ਥੋੜੇ ਪੈਸਿਆਂ 'ਚ।
ਨਹੀਂ, ਟਾਈਮ ਨਾਲ ਆਊਂਗਾ ਸਰਦਾਰਨੀ ਅੱਗੇ ਤੋਂ ਮੈਂ।
ਤੇ ਆਹ ਹੁਣ ਕਰ ਦੇ ਪਣਾ ਜਿਹਾ ਜਿਹੜਾ ਵਾ ਨਾ, ਇਹ ਸਾਰਾ ਸਾਫ਼ ਕਰ ਦੇ ਚੰਗੀ ਤਰ੍ਹਾਂ।
ਕਰ ਦੇਣਾ ਸਰਦਾਰਨੀ।
ਆਹੋ, ਤੇ ਮੁੜ ਕੇ ਮਹੀਆਂ ਨੂੰ ਪਾਣੀ ਡਾਹ ਕੇ ਤੇ ਮਹੀਆਂ ਮੁਹੀਆਂ ਨਵ੍ਹਾਲ ਦੇ, ਆਹ ਗੋਹਾ ਸਾਰਾ ਹੂੰਜ ਲਾ। ਬਾਕੀ ਹੋਰ ਜੇ ਕੋਈ ਨਿੱਕਾ ਮੋਟਾ ਤੈਨੂੰ ਕੰਮ ਦਿਖਦਾ ਤੇ ਸਾਡੇ ਕੋਲ ਨਾ ਅਖਵਾਇਆ ਕਰ, ਆਪਣੇ ਆਪ ਹੀ ਕਰਿਆ ਕਰ। ਤੇ ਤੂੰ ਆ ਘਰ ਵਾਂਗੂ ਕੰਮ ਕਰਿਆ ਕਰ, ਜਿੱਦਾਂ ਵੀ ਅਸੀਂ ਆਪਣੇ ਘਰ ਕੰਮ ਕਰਨ ਡਏ ਆ।
ਠੀਕ ਹੈ ਸਰਦਾਰਨੀ।
ਇਹ ਥੋੜੀ ਵੀ ਮੈਂ ਤੈਨੂੰ ਆਣ ਕੇ ਕੰਮ ਦੱਸਣਾ ਤੇ ਫੇਰ ਤੂੰ ਕੰਮ ਕਰਨਾ ਵਾ। ਨਾਲੇ ਮੈਂ ਤੈਨੂੰ ਕੰਮ ਦੱਸੂੰਗੀ, ਨਾਲੇ ਤੂੰ ਮੈਨੂੰ ਮੁੜ ਕੇ ਬਦਦੁਆਈਆਂ ਦੇਵੇਂਗਾ ਵੀ ਮੈਨੂੰ ਸਰਦਾਰਨੀ ਕੰਮ ਦੱਸਦੀ ਆ।
ਨਾ ਨਾ ਸਰਦਾਰਨੀ, ਬਦਦੁਆਈਆਂ ਕਿਉਂ ਦੇਣੀਆਂ ਮੈਂ?
ਬਦਦੁਆਈਆਂ ਇਹੋ ਹੀ ਵੀ ਆਖਣਾ ਮੁੜ ਮੁੜ ਸਾਨੂੰ ਕੰਮ ਹੀ ਦੱਸਦੀ ਆਣ ਕੇ।
ਵੇਖੋ, ਤੁਸੀਂ ਕੰਮ ਹੀ ਦੱਸਣਾ, ਨੌਕਰ ਤੁਹਾਡੇ, ਤੁਸੀਂ ਕੰਮ।
ਨੌਕਰ ਦੀ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਜੋ ਵੀ ਆ, ਤੇ ਤੂੰ ਆਪਣੇ ਹਿਸਾਬ ਨਾਲ ਸਾਰਾ ਕੰਮ ਕਰੀ ਜਾਇਆ ਕਰ।
ਠੀਕ ਹੈ ਸਰਦਾਰਨੀ।
ਆਹੋ।
ਚਲੋ, ਚੱਲ ਮਹਿੰਗਿਆ, ਪਹਿਲਾਂ ਪਣਾ ਹੀ ਲਾਹ ਲਈਏ, ਸਾਹ ਫੇਰ ਲੈ ਲਾਂਗੇ।
ਹਾਏ ਹਾਏ, ਤੋਰੀ ਤੇ ਕੋਈ ਲੱਭੀ ਨਹੀਂ ਓ। ਮੈਂ ਤੇ ਆਈ ਸੀ ਵੀ ਚੱਲ ਸਬਜ਼ੀ ਮਾਸਾ ਬਣਾਉਣੀ ਆ, ਤੋਰੀ ਤੇ ਕੋਈ ਲੱਭਣ ਨਹੀਂ ਡਈ, ਹੈ ਨਹੀਂ ਕੱਖ ਵੀ ਇਹਦੇ ਨਾਲ, ਵੱਲਾਂ ਦੇ ਨਾਲ। ਚੱਲ ਮਨਾ।
ਰਿੰਪੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ?
ਠੀਕ ਠਾਕ, ਵਧੀਆ। ਮੈਂ ਨਾ ਆਈ ਸੀ, ਮੈਂ ਕਿਹਾ ਸਬਜ਼ੀ ਬਣਾਉਣੀ ਆ। ਹਾਂ, ਮੈਂ ਸਬਜ਼ੀ ਬਣਾਉਣੀ, ਚਾਚੀ ਦੀਆਂ ਦੋ ਤੋਰੀਆਂ ਵੇਖ ਕੇ ਲਿਆਉਣੀ, ਤੋਰੀ ਕੋਈ ਵੀ ਨਹੀਂ ਲੱਭੀ।
ਫੁੱਲ ਬੜੇ ਆ, ਏਦਾਂ ਲੱਗਦਾ ਜਿੱਦਾਂ ਜਿੰਨੇ ਫੁੱਲ ਤੇ ਓਨੀਆਂ ਤੋਰੀਆਂ ਵਾ, ਪਰ ਪਤਾ ਨਹੀਂ ਜਦੋਂ ਤੋੜਨ ਲੱਗੀ ਦਾ ਵਾ ਤੇ ਉਦੋਂ ਕੋਈ ਲੱਭਦੀ ਨਹੀਂ ਗੀ।
ਆਹੋ।
ਆਹੋ, ਹੋਰ ਸੁਣਾ, ਤੂੰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ।
ਮੈਂ ਤੇ ਅੱਜ ਤੇ ਬੜਾ ਖਪੀ ਓ ਚਾਚੀ।
ਕਿਉਂ?
ਮਹਿੰਗੇ ਦੀ ਘਰ ਦੀ ਨੂੰ ਕਹਿ ਬੈਠੀ ਵੀ ਕੰਮ ਤੇ ਲਵਾ ਲਿਆ, ਤੇ ਉਹ ਅੱਜ ਆਈ ਨਹੀਂ, ਤੇ ਮੈਨੂੰ ਤੇ ਧੁੱਪ ਚੜ੍ਹ ਗਈ, ਮੈਂ ਉਹਦੇ ਸਿਰ ਤੇ ਤੇ ਕੰਮ ਰਹਿਣ ਦਿੱਤਾ।
ਨਹੀਂ ਤੇ ਮਹਿੰਗਾ ਤੁਹਾਡੇ ਨਾਲ ਗੱਲ ਕਰ ਗਿਆ ਸੀ ਕੰਮ ਦੀ?
ਆਹੋ, ਮਹਿੰਗਾ ਕਰ ਗਿਆ ਸੀ ਕੱਲ ਦੀ।
ਅੱਛਾ।
ਤੇ ਉਹ ਆਂਹਦਾ ਸੀ ਸਵੇਰੇ ਆਊਗੀ, ਤੇ ਮੈਂ ਕੰਮ ਛੱਡ ਦਿੱਤਾ। ਮੈਂ ਝਾੜੂ ਪੋਚਾ ਲਾਇਆ ਈ ਨਾ, ਤੇ ਨਾ ਗੋਹੇ ਕੂੜੇ ਦਾ ਕੀਤਾ। ਮੈਂ ਕਿਹਾ ਚੱਲ ਆਪੇ ਆ ਜਾਣਾ ਮਹਿੰਗੇ ਦੀ ਘਰ ਦੀ ਨੇ ਤੇ ਉਹ ਕਰੂਗੀ।
ਫੇਰ?
ਤੇ ਉਹ ਆਈ ਨਹੀਂ ਤੇ ਮੈਨੂੰ ਧੁੱਪ ਚੜ੍ਹ ਗਈ। ਤੇ ਹੁਣ ਮੈਂ ਸਬਜ਼ੀ ਧਰਨ ਨੂੰ ਲੱਭਣ ਡਈ ਸੀ, ਮੈਂ ਕਿਹਾ ਕੋਈ ਤੋਰੀ ਤਾਰੀ ਵੇਖ ਕੇ ਲਿਆਉਣੀ ਆ ਤੇ ਸਬਜ਼ੀ ਬਣਾਉਣੀ ਆ।
ਤੇ ਕਿੰਨੇ ਪੈਸੇ ਕੀਤੇ ਉਹਦੇ ਨਾਲ?
ਉਹਦੇ ਨਾਲ 4000 ਰੁਪਈਆ ਕਰ ਲਿਆ।
ਹਾਏ ਰੱਬਾ, ਹਾਏ ਨੀ ਤੁਹਾਨੂੰ ਕਿਤੇ ਰੇਟ ਕਰਨਾ ਵੀ ਨਹੀਂ ਆਉਂਦਾ ਮੈਨੂੰ ਤੇ ਲੱਗਦਾ। ਰਿੰਪੀ, ਤੂੰ ਤੇ ਓਤਰਾਂ ਨਾ, ਕਿੱਥੋਂ ਪੈਸੇ ਇੰਨੇ ਵਾਧੂ ਆਏ ਆ? ਕਿਤੇ ਦੋ ਨੰਬਰ ਦਾ ਪੈਸਾ ਵਾ?
ਪੈਸਾ ਪੂਸਾ ਚਾਚੀ ਕਾਹਦਾ, ਮੈਨੂੰ ਤੇ ਗੱਲ ਹੀ ਨਹੀਂ ਕਰਨ ਦਿੱਤੀ ਸਰਦਾਰ ਜੀ ਨੇ। ਉਹਨੇ 5 ਮੰਗਿਆ ਤੇ ਸਰਦਾਰ ਨੇ ਕਹਿ ਤਾ 4000, ਤੇ ਮੈਨੂੰ ਤੇ ਗੱਲ ਹੀ ਨਹੀਂ ਕਰਨ ਦਿੱਤੀ। ਮੈਂ ਤੇ ਆਪ ਉਹਨਾਂ ਨਾਲ ਲੜ ਹਟੀ। ਤੇ ਕਹਿੰਦਾ ਵੀ ਕੰਮ ਵਾਲੀਆਂ ਮਿਲਦੀਆਂ ਕਿੱਥੇ, ਪਿੰਡ ਜਾ ਕੇ ਵੇਖ ਲੋਕਾਂ ਦੇ ਰੇਟ ਕਿੰਨੇ ਕਿੰਨੇ, ਤੇ ਤੂੰ 4000 ਆਉਣਾ ਵਾ ਉਹਨੇ ਕੰਮ ਤੇ, ਤੇ 4000 ਕਹਿਣ ਡਈ ਆ, ਦੋ ਪੋਰਸ਼ਨ ਤੇਰੇ ਬਣ ਜਾਂਦੇ ਆ।
ਆਪੇ ਕਹੀ ਜਾਂਦਾ ਲਾਡੀ ਏਦਾਂ?
ਆਹੋ, ਕੀ ਪਤਾ।
ਅਜੇ ਮੈਂ ਕਹਿੰਨੀ ਸੀ ਵੀ ਚੱਲ ਅੱਛਾ, ਮੈਂ ਉਹਨੂੰ ਮਹਿੰਗੇ ਨੂੰ ਇਹ ਵੀ ਗੱਲ ਕਹੀ, ਮਹਿੰਗਾ ਏਦਾਂ ਕਹਿੰਦਾ ਸੀ, ਆਂਹਦਾ ਮੈਂ ਪਤਾ ਕਰਨਾ ਵਾ, ਏਦਾਂ ਕੰਮ ਤੇ ਆਇਆ ਕਰਨਾ ਉਹਨੇ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਗਾ, ਸਾਡਾ ਤੇ ਆਪਣਾ ਘਰ ਵਾ, ਜਿੰਨਾ ਮਰਜ਼ੀ ਚਲੋ ਕੰਮ ਕਰਾਓ, ਪਰ ਜਦੋਂ ਮੈਂ ਕਿਹਾ ਲੋੜ ਹੋਈ ਤੇ ਮੈਂ ਵੀ ਕੰਮ ਕਰਾ ਲਿਆ ਕਰੂੰਗੀ। ਆਂਹਦਾ ਕੋਈ ਨਹੀਂ ਸਰਦਾਰਨੀ, ਜਿੰਨਾ ਮਰਜ਼ੀ ਤੁਸੀਂ ਵੀ ਕੰਮ ਕਰਾਇਓ। ਤੇ ਪਰ ਭੈਣਾ ਤੂੰ ਤੇ ਰੇਟ ਹੀ ਵਿਗਾੜ ਦਿੱਤਾ ਵਾ।
ਵਿਗਾੜਨਾ ਵਗੂੜਨਾ ਕੀ ਓ? ਆਂਹਦੇ ਤੇ ਕੰਮ ਵਾਲੀਆਂ ਲੱਭਦੀਆਂ ਨਹੀਂ ਤੇ ਆਈ ਵੀ ਨਹੀਂ ਆ ਉਹ, ਕੀ ਪਤਾ ਉਹਨੇ ਆਉਣਾ ਵਾ ਕਿ ਨਹੀਂ ਆਉਣਾ।
ਆਈ ਨਹੀਂ ਗੀ?
ਨਾ, ਆਈ ਨਹੀਂ। ਮੈਂ ਤੁਹਾਨੂੰ ਦੱਸਣ ਡਈ ਵੀ ਮੈਨੂੰ ਧੁੱਪ ਚੜ੍ਹ ਗਈ ਐ, ਮੈਂ ਤਾਂ ਹੁਣ ਕੰਮ ਕਰਕੇ ਆਈ, ਖਿਝ ਖੱਪ ਕੇ ਆਈ ਆ। ਤੇ ਹੁਣ ਮੈਂ ਆ ਨਹਾ ਧੋ ਕੇ ਤੇ ਮੈਂ ਕਿਹਾ ਲਿਆਉਣੀ ਆ, ਸਬਜ਼ੀ ਬਣਾਉਣੀ ਆ, ਤੋਰੀਆਂ ਵੇਖ ਕੇ ਦੋ ਲਿਆਉਣੀ।
ਪਰ ਜੇ ਉਹਦਾ ਅਸੀਂ ਵੀ ਲਾ ਲਈ ਕੰਮ ਤੇ, ਤੇ ਮਹਿੰਗੇ ਨੇ ਸਾਨੂੰ ਵੀ ਆਖਣਾ ਵੀ 4000 ਰੁਪਈਆ ਦੋ। 10,000 ਰੁਪਈਏ ਤੇ ਅੱਗੇ ਤੇਰੇ ਚਾਚੇ ਨੇ ਰੱਖ ਲਿਆ ਵਾ। ਮੈਂ ਆਹਨੀ ਆ ਵੀ ਜ਼ਿਆਦੇ ਪੈਸੇ ਆ ਤੇਰੇ ਵਾਂਗੂ, ਉਹ ਆਖੀ ਜਾਂਦਾ ਬੰਦੇ ਨਹੀਂ ਲੱਭਦੇ ਕੰਮ ਤੇ, ਏਦਾਂ ਹੀ ਲਾਡੀ ਕਰੀ ਜਾਂਦਾ ਵੀ 4000 ਥੋੜਾ, ਵੀ ਲਾਡੀ ਵੀ 10,000 ਦੇਈ ਜਾਵੇ ਬੁੱਢੀਆਂ ਨੂੰ ਵੀ ਕੰਮ ਦਾ।
ਆਹੋ, ਕੀ ਪਤਾ ਇਹਨਾਂ ਬੰਦਿਆਂ ਦਾ ਨਹੀਂ ਆ, ਮੈਨੂੰ ਤੇ ਗੱਲ ਹੀ ਨਹੀਂ ਕਰਨ ਦਿੱਤੀ। ਤੇ ਰੇਟ ਮੈਂ ਉਹਨਾਂ ਕੀ ਕਰਨਾ ਹੈ, ਮੈਨੂੰ ਗੱਲ ਹੀ ਨਹੀਂ ਕਰਨ ਦਿੱਤੀ, ਉਹਨੇ ਰੇਟ ਫੱਟ ਕੱਢ
1000 ਰੁਪਈਆ ਝਾੜੂ ਪੋਚੇ ਦਾ ਥੋੜਾ ਹੁੰਦਾ ਵਾ? ਚੱਲ 500 ਰੁਪਈਆ ਗੋਹੇ ਦਾ ਲੈ ਲੈਂਦੀ, 1500 ਰੁਪਈਆ।
ਆਹੋ, ਮੈਨੂੰ
ਨਾਲੇ ਨਾਲ ਹੀ ਉਹਨੇ ਆ ਜਾਇਆ ਕਰਨਾ, ਨਾਲ ਹੀ ਚੱਲ ਜਾਇਆ ਕਰਨਾ, ਘਰ ਵੀ ਉੱਥੇ ਮੱਖੀਆਂ ਹੀ ਮਾਰਦੀ ਵਿਹਲੀ।
ਆਹੋ, ਤੇ ਅੱਜ ਮਹਿੰਗਾ ਸੁਨੇਹਾ ਦੇ ਗਿਆ, ਇਹ ਨਿਆਣਾ ਨਹੀਂ ਠੀਕ। ਤੇ ਮੈਂ ਤੇ ਬਾਅਦ ਚ ਕੰਮ ਦਾ ਹੀ ਕਾਹਲੀ ਸੀ, ਬਾਅਦ ਚ ਮੈਂ ਪਛਤਾਵਾਂ ਵੀ ਹਾਏ ਹਾਏ, ਉਹਨੂੰ ਚਵਰੇ ਨੂੰ ਪੁੱਛਿਆ ਹੀ ਨਹੀਂ ਵੀ ਨਿਆਣਾ ਤੇਰਾ ਨਹੀਂ ਠੀਕ, ਪਤਾ ਨਹੀਂ ਹੁਣ ਪੈਸੇ ਵੀ ਚਵਰੇ ਕੋਲ ਹੈਗੇ ਕਿ ਨਹੀਂ ਹੈਗੇ ਦਵਾਈ ਦਾਰੂ ਲਈ।
ਉਹ ਇੰਨਾ ਨਹੀਂ ਕਰੀਦਾ ਹੁੰਦਾ। ਤੈਨੂੰ ਕੀ ਪਤਾ ਝੂਠ ਬੋਲਦੇ ਕਿ ਸੱਚ ਬੋਲਦੇ। ਸਾਡੇ ਲੇਟ ਆਇਆ ਕੱਲ ਵੀ ਤੇ ਅੱਜ ਵੀ, ਤੇ ਕੀ ਪਤਾ ਝੂਠ ਬੋਲਣ ਦੇ ਮਾਰੇ ਨੇ ਨੀ ਨਿਆਣਾ ਬਿਮਾਰ ਕਰਤਾ, ਐਡਾ ਸ਼ਦਾਈ ਆ। ਐਦਾਂ ਕਹਿਣਾ ਨਹੀਂ ਚਾਹੀਦਾ ਵੀ ਮੇਰਾ ਨਿਆਣਾ ਬਿਮਾਰ ਹੋ ਗਿਆ ਵਾ।
ਪਤਾ ਨਹੀਂ।
ਓਦਾਂ ਹੀ ਆਖੇ ਵੀ ਮੈਂ ਲੇਟ ਹੋ ਗਿਆ ਵਾਂ।
ਪਤਾ ਨਹੀਂ, ਮੈਂ ਤੇ ਪਛਤਾਉਣ ਡਈ ਆ ਵੀ ਹਾਏ ਹਾਏ, ਉਹਨੂੰ ਚਵਰੇ ਨੂੰ ਕੁਛ ਪੁੱਛਿਆ ਵੀ ਨਹੀਂ ਨਿਆਣੇ ਬਾਰੇ।
ਪੁੱਛਣਾ ਕੀ ਆ, ਕੋਈ ਗੱਲ
ਤੇ ਮੈਨੂੰ ਤੇ ਸੁਣ ਕੇ ਹੀ ਹੋਰ ਤਰ੍ਹਾਂ ਹੋ ਗਿਆ ਤੇ ਮੈਨੂੰ ਤੇ ਧੁੱਪ ਚੜ੍ਹ ਗਈ ਕੰਮ ਨੂੰ।
ਚੱਲ ਆ ਚੱਲੀਏ ਘਰ ਨੂੰ, ਆ ਜਾ, ਚਾਹ ਬਣਾਈਏ।
ਨਹੀਂ ਨਹੀਂ, ਘਰ ਨੂੰ ਫੇਰ ਕਿਤੇ ਆਉਂਗੀ, ਮੇਰਾ ਹੁਣ ਜਾ ਕੇ ਰੋਟੀ ਬਣਾਵਾਂ, ਸਬਜ਼ੀ ਸੁਬਜ਼ੀ, ਰੋਟੀ ਪਾਣੀ ਫੜਾਵਾਂ ਉਹਨਾਂ ਨੂੰ।
ਚੱਲ ਅੱਛਾ, ਕੋਈ ਨਹੀਂ।
ਚੱਲ।
ਚੰਗੀਆਂ ਗੱਲਾਂ ਹੀ ਕਰਨ ਡਈ ਆ, ਨਾਲੇ 4000 ਰੁਪਈਆ ਕਰ ਲਿਆ, ਨਾਲੇ ਮੁੜ ਮੁੜ ਉਹੀ ਗੱਲ, ਕੰਮ ਨਹੀਂ ਕਰਨ ਆਈ, ਕੰਮ ਨਹੀਂ ਕਰਨ ਆਈ। ਜੇ ਕੰਮ ਨਹੀਂ ਕਰਨ ਆਈ, ਧੁੱਪ ਚੜ੍ਹ ਗਈ ਆ, ਤੇ ਇਹਨੇ ਕੰਮ ਕਰ ਕਿਹੜੇ ਵੇਲੇ ਲਿਆ? ਇਹਨੇ ਵੀ ਨਹੀਂ ਹੁੰਜਿਆ ਹਾਂਜਿਆ ਹੋਣਾ, ਇਹਨੇ ਵੀ ਇੱਧਰ ਰਹਿਣ ਦਿੱਤਾ ਹੋਣਾ ਵਾ। ਹੈਗੀ ਤੇ ਵੀ ਨਿਗੱਲੀ ਜਿਹੀ ਆ, ਇੱਥੇ ਆ ਗਈ ਤੋਰੀਆਂ ਨੂੰ। ਦੱਸ ਲੈ ਜਾ ਤੋਰੀਆਂ ਜਿੰਨੀਆਂ ਹੈਗੀਆਂ। ਇਹ ਤੇ ਮੈਂ ਉੱਤੇ ਆ ਗਈ ਆ, ਨਹੀਂ ਤੇ ਪੱਤੇ ਭਾਵੇਂ ਤੋੜ ਕੇ ਲੈ ਜਾਂਦੀ ਤੇ ਭੁਰਜੀ ਬਣਾ ਲੈਂਦੀ।
ਆਹ ਤੇ ਇੱਕ ਤਰ੍ਹਾਂ ਸਾਰਾ ਹੋ ਗਿਆ ਜੀ। ਆਹ ਥੋੜਾ ਥੋੜਾ ਹਲੇ ਥੱਲੇ ਰਹਿ ਗਿਆ ਵਾ, ਇਹ ਹੁਣ ਕੱਲ ਨੂੰ ਕਰਾਉਂ, ਨਾਲੇ ਪਾਣੀ ਨਾਲ ਸਾਰਾ ਧੋਊਂਗਾ। ਬਥੇਰਾ ਬੁਰਸ਼ ਮਾਰਿਆ ਵਾ, ਇੰਨਾ ਕੁ ਹੋਇਆ ਅੱਜ। ਚੱਲ ਪੱਤੇ ਇਕੱਠੇ ਕਰ ਦਿੰਦੇ ਆ। ਕਿੰਨੀ ਧੁੱਪ ਨਹੀਂ ਨਾ ਆਉਂਦੀ ਇੱਥੇ, ਅੰਬ ਦੀ ਛਾਂ ਨਾਲ ਜੰਮ ਜਾਂਦਾ ਇੱਥੇ। ਸਰਦਾਰਾਂ ਨੂੰ ਚਾਹੀਦਾ ਇੱਥੋਂ ਅੰਬ ਹੀ ਵਢਾ ਦੇਣਾ ਚਾਹੀਦਾ ਵਾ।
ਲੈ, ਕਰਤੀ ਸਫਾਈ?
ਹਾਂ ਸਰਦਾਰਨੀ, ਕਰਤੀ।
ਬੜਾ ਹੱਲਾ ਮਾਰਿਆ ਤੂੰ ਤੇ।
ਆਹੋ ਸਰਦਾਰਨੀ, ਥੱਲੇ ਰਹਿ ਗਿਆ ਥੋੜਾ ਥੋੜਾ, ਮੈਂ ਕੱਲ ਨੂੰ
ਚੱਲ ਇਹਦੀ ਕੋਈ ਗੱਲ ਨਹੀਂ। ਓਦਾਂ ਐਵੇਂ ਆਂਹਦੇ ਆ ਵੀ ਜਵਾਨ ਜਹਾਨ ਬੰਦਾ ਜਿਹੜਾ, ਬਹਿ ਜਾ, ਜਵਾਨ ਜਹਾਨ ਜਿਹੜਾ ਬੰਦਾ ਬੜੀ ਛੇਤੀ ਕੰਮ ਨਿਬੇੜਦਾ ਵਾ। ਸਾਡੇ ਵਾਕਿਆ ਬੁੱਢਿਆਂ ਕੋਲ ਤੇ ਉੱਠਿਆ ਨਹੀਂ ਜਾਂਦਾ।
ਇਹ ਤੇ ਹੈ ਹੀ ਆ ਸਰਦਾਰਨੀ, ਫਿਰ ਕਰਨਾ ਜਿਹੜਾ ਕੰਮ ਕਰਨਾ, ਦੱਸਿਆ ਤਾਂ ਕਰਨਾ ਹੀ ਪੈਣਾ।
ਆਹੋ, ਕਰਨਾ ਪੈਂਦਾ। ਚੱਲ ਸ਼ਾਹ, ਪੱਤੇ ਜਿਹੇ ਵੀ ਹੂੰਝ ਕੇ ਤੂੰ ਬਾਹਰ ਸੁੱਟ ਦੇ ਕੂੜਾ। ਤੇ ਮੇਰੀ ਗੱਲ ਸੁਣ, ਚਲਾਕੀਆਂ ਜਿਹੜੀਆਂ ਤੂੰ ਇੰਨੀਆਂ ਕਰਦਾ ਨਾ, ਹੋਰ ਕਿਸੇ ਨਾਲ ਕਰਿਆ ਕਰ।
ਸਰਦਾਰਨੀ, ਮੈਂ ਕਿਹੜੀ ਚਲਾਕੀ ਕੀਤੀ ਹੈ?
ਚਲਾਕੀ?
ਇੱਧਰ ਤਾਂ ਤੂੰ ਜੋ ਕੁਛ ਸਾਰਾ ਈ ਕਰ ਆਇਆ, ਰੇਟ ਸ਼ੇਟ ਵੀ 4000 ਰੁਪਈਆ ਲੈਣਾ, ਮੇਰੀ ਨਾਲ ਦੀ ਕੰਮ ਕਰਨ ਆਇਆ ਕਰੂਗੀ, ਏਦਾਂ ਵਾ, ਉਦਾਂ ਵਾ।
ਹਾਂਜੀ ਸਰਦਾਰਨੀ, ਉਹ ਤਾਂ ਮੈਂ ਕੀਤੀ ਸੀ ਲਾਡੀ ਸਰਦਾਰ ਨਾਲ ਗੱਲ ਉੱਥੇ।
ਤੇ ਤੂੰ ਸਾਨੂੰ ਤਾਂ ਕਿਤੇ ਦੱਸਿਆ ਨਹੀਂ, ਸਵੇਰ ਦਾ ਆਇਆ, ਜਦੋਂ ਦਾ ਦੁਪਹਿਰਾਂ ਦਾ ਆ ਗਿਆ ਵਾਂ। ਮੈਂ ਤੇਰੇ ਲਾਗੋਂ ਹੁਣ ਅਜੇ ਇੱਧਰੋਂ ਆਈ ਆ, ਤੂੰ ਮੈਨੂੰ ਕਿਤੇ ਉਦੋਂ ਨਹੀਂ ਦੱਸਿਆ। ਕਦੀ ਚੋਰੀਆਂ ਵੀ ਗੁੱਝੀਆਂ ਰਹਿੰਦੀਆਂ ਵਾ? ਨਾਲੇ ਸਾਡੇ ਬੂਹੇ ਦੇ ਅਗਾੜੀ ਆਪਣੀ ਬੁੱਢੀ ਲਿਆ ਕੇ ਕੰਮ ਕਰਾਏਂਗਾ ਤੇ ਸਾਨੂੰ ਲਾਗੇ ਪਤਾ ਨਾ ਲੱਗੂ ਭਲਾ?
ਸਰਦਾਰਨੀ, ਮੈਂ ਚੋਰੀ ਥੋੜ੍ਹੀ ਕੀਤੀ ਐ, ਮੈਂ ਤੁਹਾਨੂੰ ਪੁੱਛਿਆ ਤਾਂ ਹੈਗਾ ਈ ਉਦਣ।
ਤੂੰ ਤੇ ਮੈਨੂੰ ਇੰਨਾ ਪੁੱਛਿਆ ਸੀ ਵੀ ਉਹ ਆਖਣ ਡਏ ਆ ਵੀ ਕੰਮ ਤੇ, ਤੇ ਮੈਂ ਗੱਲ ਕਰਨੀ ਆ। ਤੂੰ ਇਹ ਥੋੜ੍ਹੀ ਆਣ ਕੇ ਦੱਸਿਆ ਵਾ ਵੀ ਮੈਂ ਇੰਨੇ ਪੈਸੇ ਕੀਤੇ ਆ, ਉਹਨੇ ਆਇਆ ਕਰਨਾ ਜਾਂ ਕਿੱਦਾਂ, ਆਹ ਥੋੜ੍ਹੀ ਮੈਨੂੰ ਗੱਲ ਦੱਸੀ ਆ।
ਸਰਦਾਰਨੀ, ਪੈਸੇ ਤਾਂ ਅੱਗੇ ਉਹਨਾਂ ਥੋੜ੍ਹੇ ਦਿੱਤੇ ਆ।
ਕਿੰਨੇ?
ਕੰਮ 4000 ਰੁਪਈਆ, ਕੰਮ ਤੇ ਕਿੰਨਾ ਈ ਨਾ, ਦੋ ਪੋਰਸ਼ਨ ਵਾ।
ਤੇਰੇ ਹੁਣ ਦੱਸਣ ਦੀ ਤੇ ਲੋੜ ਈ ਨਹੀਂ ਰਹਿ ਗਈ। ਮੈਨੂੰ ਤੇ ਹੁਣ ਰਿੰਪੀ ਨੇ ਸਭ ਕੁਝ ਦੱਸ ਦਿੱਤਾ ਬਾਹਰ। ਆ ਤੋਰੀਆਂ ਲੈਣ ਆਈ ਸੀ। ਆਂਹਦੀ ਉਹ ਕੰਮ ਆਂਹਦੀ ਕਰਕੇ ਗੱਲਬਾਤ ਸਾਰੀ 4000 ਰੁਪਈਏ ਚ, ਆਂਹਦੀ ਮੁੜ ਕੇ ਉਹ ਨਹੀਂ ਆਇਆ ਨਾਲ ਲੈ ਕੇ ਉਹਨੂੰ, ਕੱਲਾ ਈ ਆ ਗਿਆ।
ਸਰਦਾਰਨੀ, ਤੁਹਾਨੂੰ ਦੱਸਿਆ ਤਾਂ ਹੈ ਕਿੰਨੀ ਵਾਰ ਵੀ ਨਹੀਂ ਕਾਕਾ ਠੀਕ।
ਓ ਭਰਾਵਾ, ਕਾਕਾ ਨਾ ਬਿਮਾਰ ਕਰ, ਤੂੰ ਮਹਾਰਾਜ ਕੋਲ ਸੁੱਖ ਮੰਗ। ਤੂੰ ਇੰਨਾ ਕਹਿ ਦਿਆ ਕਰ ਵੀ ਮੇਰੇ ਸਿਰ ਪੀੜ ਹੁੰਦੀ, ਮੈਂ ਨਹੀਂ ਤਗੜਾ ਤੇ ਤਾਂ ਲੇਟ ਹੋ ਗਿਆ, ਵੀ ਮੈਂ ਢੀਠ ਹੋ ਗਿਆ ਸੀ। ਵੀ ਅੱਗੇ ਤੇ ਮੈਨੂੰ ਰੋਜ਼ ਪੈਸੇ ਮਿਲਦੇ ਸੀ ਤੇ ਮੈਂ ਸੌਦਾ ਖੜਦਾ ਹਾਂ, ਤੇ ਹੁਣ ਮੈਨੂੰ ਇਕੱਠਾ ਗੁੱਫਲ ਮਿਲਣਾ ਵਾ, ਤੇ ਹੁਣ ਮੈਨੂੰ ਕੀ ਲੋੜ, ਜਦੋਂ ਮਰਜ਼ੀ ਚੱਲ ਜਾਂ।
ਸਰਦਾਰਨੀ, ਮੈਂ ਆਪਣੇ ਬੱਚੇ ਬਾਰੇ ਕਿਉਂ ਝੂਠ ਬੋਲੂੰਗਾ?
ਪਰ ਮੈਨੂੰ ਨਹੀਂ ਯਕੀਨ ਹੈਗਾ ਬੱਚੇ ਬਾਰੇ ਵੀ ਤੂੰ ਕਿਹਾ ਤੇਰਾ ਨਿਆਣਾ ਬਿਮਾਰ ਐ। ਮਹਾਰਾਜ ਤੇਰਾ ਨਿਆਣਾ ਰਾਜੀ ਬਾਜੀ ਰੱਖੇ ਤੇ ਚੱਜ ਨਾਲ ਗੱਲ ਕਰ। ਜੇ ਉਧਰ ਹੁਣ ਆਇਆ ਨਹੀਂ ਲੈ ਕੇ, ਫੇਰ ਉਧਰ ਗੱਲ ਕਰ ਲਈ 4000 ਦੀ, ਉਹ ਵਿਚਾਰੀ ਖਪਣ ਡਈ ਆ ਵੀ ਮੇਰਾ ਸਾਰਾ ਕੰਮ ਲੇਟ ਹੋ ਗਿਆ।
ਸਰਦਾਰਨੀ, ਮੈਂ ਦੱਸ ਆਇਆ ਉਹਨਾਂ ਦੇ ਘਰ, ਦੱਸ ਕੇ ਤੇ ਆਇਆ ਸਵੇਰੇ ਵੀ ਨਹੀਂ ਆਇਆ।
ਮੁੜ ਕੇ ਦੱਸਣ ਦਾ ਕੀ ਫਾਇਦਾ ਵਾ? ਮੁੜ ਕੇ ਦੱਸਣ ਦਾ ਕੀ ਫਾਇਦਾ ਜਦੋਂ ਅਗਲੀ ਨੇ ਸਾਰਾ ਕੰਮ ਈ ਆਪਣਾ ਲੰਮਾ ਕਰ ਲਿਆ, ਸਾਰੀ ਦਿਹਾੜੀ ਲੰਘਾ ਲਈ।
ਸਰਦਾਰਨੀ ਨੂੰ ਆ ਕੇ ਦੱਸਣਾ ਸੀ, ਮੇਥੋਂ ਕਿਹੜਾ ਫੋਨ ਆ, ਮੈਂ ਫੋਨ ਕਰ ਦੇਣਾ ਸੀ।
ਜਿਹੜੀ ਨਾਲੇ ਤੁਹਾਡੇ ਗਵਾਂਢ ਚੋਰੀ ਹੋਈ ਆ, ਉਹ ਕੀ ਬਣਿਆ ਉੱਥੇ?
ਸਾਡੇ ਪਿੰਡ ਚੋਰੀ ਹੋਈ?
ਤੁਹਾਡੇ ਗਵਾਂਢ ਈ ਉੱਥੇ ਲੱਗ ਗਈ।
ਨਹੀਂ ਸਰਦਾਰਨੀ, ਮੈਨੂੰ ਨਹੀਂ ਪਤਾ।
ਜਾ ਵੇ ਭਰਾਵਾ, ਮਖਰੀਆਂ ਨਾ ਮਾਰਿਆ ਕਰ। ਆਪਣੇ ਲਾਗੇ ਸ਼ਾਗੇ ਤੂੰ ਕੋਈ ਗੱਲ ਨਹੀਂ ਦੱਸਦਾ। ਇੱਥੇ ਤੂੰ ਰੁਕੀ ਰੁਕੀ ਸਾਰੀਆਂ ਗੱਲਾਂ ਦਾ ਭੇਤ ਲੈ ਜਾਨਾ ਵਾ। ਲਾਡੀ ਕੇ ਘਰ ਤੱਕ ਵੀ ਤੂੰ ਸਾਰੀਆਂ ਗੱਲਾਂ ਕਰ ਆਇਆ ਵਾ।
ਸਰਦਾਰਨੀ, ਸਾਰਾ ਦਿਨ ਤੇ ਕੰਮ ਕਰਦੇ ਰਹੀਦਾ, ਥੱਕੇ ਹਾਰੇ ਰਹੀਦਾ, ਜਾਂਦੇ ਈ ਪੈ ਜਾਈਦਾ ਵਾ।
ਤੇ ਜਨਾਨੀ ਤੇਰੀ ਨੂੰ ਨਾ ਪਤਾ ਹੋਊਗਾ, ਉਹਨੇ ਨਾ ਗੱਲ ਕੀਤੀ ਤੇਰੇ ਕੋਲ?
ਉਹ ਤੇ ਘਰੋਂ ਬਾਹਰ ਨਿਕਲਦੀ ਨਹੀਂ ਸਰਦਾਰਨੀ।
ਆਹੋ, ਤਾਈਓ ਫੇਰ ਤੂੰ ਵੀ ਨੀ ਨਾ ਕੱਢਦਾ ਬਾਹਰ। ਉਹ ਲੁੱਟ ਪੁੱਟ ਕੇ ਲੈ ਗਏ ਨਾ ਗਵਾਂਢ ਸਾਰਾ, ਤੂੰ ਤਾਈਓ ਆਹਨਾ ਹੋਣਾ ਨਾ ਵੀ ਤੂੰ ਘਰ ਰਿਹਾ ਕਰ, ਤੁਹਾਡਾ ਨਾ ਕੋਈ ਲੁੱਟ ਪੁੱਟ ਕੇ ਲੈ ਜੇ ਉੱਥੇ।
ਵੇ ਸਰਦਾਰਨੀ, ਤੁਹਾਨੂੰ ਸਾਰੀਆਂ ਖਬਰਾਂ ਆ ਜਾਂਦੀਆਂ ਹੈ।
ਖਬਰਾਂ ਤੇ ਫੇਰ ਲੈ, ਉਸੇ ਵੇਲੇ ਫੋਨ ਖੜਕ ਜਾਂਦੇ ਆ ਵੀ ਆਹ ਗੱਲ ਹੋਈ ਫਲਾਣੇ ਪਿੰਡ, ਆਹ ਗੱਲ ਹੋਈ ਆ। ਹੁਣ ਪਤਾ ਕਿੰਨਾ ਡਰ ਚੱਲਣ ਡਿਆ ਚੋਰੀਆਂ ਦਾ।
ਨਹੀਂ, ਚੰਗੀ ਗੱਲ ਐ ਸਰਦਾਰ, ਵੱਡੇ ਸਰਦਾਰਾਂ ਦੇ ਇਹੋ ਜਿਹਾ, ਤੁਹਾਡੇ ਵੀ ਸਾਰੇ ਅੱਜ ਜਾਣ ਪਛਾਣ ਆ ਨਾ, ਫਿਰ ਦੱਸ ਦੱਸ।
ਅਸੀਂ ਤਾਂ ਹੁਣ ਭਰਾਵਾ ਕੈਮਰੇ ਲਾਏ ਇਸੇ ਕਰਕੇ, ਸਾਡਾ ਤੇ ਕਿਤੇ ਉਹ ਨਹਿਰ ਤੋਂ ਕੋਈ ਬੰਦਾ ਆਉਂਦਾ ਨਾ, ਉੱਥੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਤੁਰਿਆ ਆਉਂਦਾ।
ਹਾਂਜੀ, ਇਹ ਤਾਂ ਹੈ।
ਡਰਦੇ ਤੇ ਸਾਰੇ ਈ ਆ।
ਬਿਲਕੁਲ ਜੀ।
ਚੱਲ ਅੱਛਾ, ਹੁਣ ਮੇਰੇ ਨਾਲ ਸਿਰ ਨਾ ਖਪਾ, ਮੇਰਾ ਤਾਂ ਸੱਚੀ ਸਿਰ ਪੀੜ ਹੋਣ ਡਿਆ ਪਈ ਮਹਿੰਗਿਆ ਅੱਜ। ਤੇਰੇ ਨਾਲ ਬੜਾ ਸਿਰ ਖਪਾਇਆ, ਉਧਰੋਂ ਰਿੰਪੀ ਨਾਲ ਮੈਂ ਧੁੱਪੇ ਖਲੋ ਕੇ ਗੱਲਾਂ ਕਰਦੀ ਰਹੀ। ਆ ਪੱਤੇ ਇਕੱਠੇ ਕਰਕੇ ਸੁੱਟ ਦੇ ਬਾਹਰ।
ਹਾਂਜੀ।
ਆਹ ਕੜਾਹੀ ਪਈ ਓ।
ਠੀਕ ਐ ਜੀ।
ਉਹਦੇ ਚਾਨੇ ਲਾਹ ਦੇ ਇੱਕ ਵਾਰ, ਐਂ ਚਿੱਟੀ ਕੱਢ ਦੇ ਉਹਨੂੰ ਵਧੀਆ ਚੰਗਾ ਰਗੜ ਰਗੜ ਕੇ।
ਠੀਕ ਐ ਸਰਦਾਰਨੀ, ਕੱਢ ਦੇਣਾ ਜੀ।
ਆਹੋ, ਫੇਰ ਮੈਂ ਚਾਹ ਬਣਾਉਣੀ ਆ ਤੇ ਫੇਰ ਚਾਹ ਪੀ ਲਈਂ ਚੰਗਾ। ਚੱਲ ਭਰਾਵਾ, ਮੈਂ ਵੀ ਪੱਖੇ ਥੱਲੇ ਬਵਾਂ ਘੜੀ, ਮੈਂ ਤੇ ਆਪ ਗਰਮੀ 'ਚ ਖਪ ਗਈ ਆ ਕਿਤੇ।
ਚੰਗਾ ਸਰਦਾਰਨੀ, ਮੈਂ ਕਰਦਾ ਇਕੱਠੇ ਆਹ ਵੀ।
ਚਲੋ ਆਹ ਤੇ ਕੰਮ ਨਿਬੜਿਆ ਈ। ਹੁਣ ਕੜਾਹੀ ਵੀ ਧੋ ਈ ਦਈਏ। ਕੜਾਹੀ ਦਾ ਪਤਾ ਨਹੀਂ ਹੋ ਗਿਆ ਕਿੰਨਾ ਚਿਰ ਹੋ ਗਿਆ ਧੋਤੀ ਨੂੰ। ਕਿਤੇ ਸਿਆਲ ਦੀ ਧੋਤੀ ਤੇ ਖੋਆ ਖਾਵਾ ਮਾਰਿਆ ਹੋਣਾ ਸਰਦਾਰਾਂ ਨੇ। ਉਸ ਤੋਂ ਬਾਅਦ ਵੱਡੇ ਲੋਕ ਆ, ਇਹਨਾਂ ਨੂੰ ਕੀ ਭਾਂਡਿਆਂ ਦਾ, ਭਾਵੇਂ ਖਰਾਬ ਹੀ ਹੋ ਜਾਣ। ਹਾਏ। ਬਹੁਤਾ ਜੰਗਾਲ ਲੱਗਾ ਤੇ ਥੋੜ੍ਹੀ ਬਹੁਤੀ ਅੱਜ ਧੋਨੇ ਆਂ, ਕੱਲ੍ਹ ਨੂੰ ਧੋ ਦਾਂਗੇ। ਕੜਾਹੀ ਮਾਂਜਦੇ ਆਂ, ਮਹੀਨੇ ਦੇ ਦੋ ਰਹਿ ਗਏ, ਸਿਆਲ ਆ ਜਾਣਾ। ਮਈਆਂ ਸੂਈਆਂ ਸਰਦਾਰਾਂ ਦੇ ਘਰ, ਨਾਲੇ ਮਾਰਾਂਗੇ ਖੋਆ ਤੇ ਨਾਲੇ ਖਾਇਆ ਕਰਾਂਗੇ।
ਉਹ ਹਾਂ ਕਰਨ ਡਿਆ?
ਸਰਦਾਰਾ, ਕੜਾਹੀ ਮਾਂਜਣ ਡਿਆ।
ਓ ਛੱਡ ਖਹਿੜਾ, ਤੂੰ ਕੜਾਹੀ ਮਾਂਜਣ ਡਿਆ।
ਨਹੀਂ, ਸਰਦਾਰਨੀ ਕਹਿ ਕੇ ਗਈ ਸੀ, ਕਹਿੰਦੀ ਮਾਂਜ ਤੇ ਮੈਂ ਕਿਹਾ ਧੋ ਦਿੰਦਾ ਮੈਂ।
ਓਏ ਉਹ ਮਹੀਂ ਖੁੱਲ੍ਹੀ ਆ, ਵੇਖ ਉਧਰ, ਪਰਾਂ ਝੋਨੇ ਪੈ ਗਈ ਲੱਗਦੀ।
ਵੇਖ ਲੈਨਾ ਸਰਦਾਰਾ।
ਜਾ ਵੇਖ, ਵੇਖ, ਉਹ ਮੁੜ ਕੇ ਪਰਾਂ ਚੱਲ ਜਾਣੀ ਆ, ਮੁੜ ਕੇ ਨਹਿਰਾਂ ਮੁੜ ਕੇ ਫੜੀ ਨਹੀਂ ਹੋ ਜਾਣੀ ਉਹ।
ਪਹਿਲਾਂ ਮੈਂ ਉਹ ਵੇਖ ਲਵਾਂ।
ਆਹੋ।
ਠੀਕ ਹੈ ਸਰਦਾਰਾ।
ਦੁੰਦਰ।
ਆ ਗਈ ਆ। ਪਾਣੀ ਵੀ ਲੈ ਹੀ ਜਾਵਾਂ। ਆ ਗਏ?
ਆਹੋ, ਆ ਗਏ ਆ।
ਆ ਲਓ ਪਾਣੀ ਪੀਓ। ਚਾਹ ਬਣਾਉਣ ਡਈ ਮਹਿੰਗੇ ਵਾਸਤੇ।
ਚਾਹ ਤੇ ਬਣਾਉਣ ਡਈ ਤੂੰ ਵਧੀਆ ਕਰਨ ਡਈ ਆ। ਉਹ ਉਹਨੂੰ ਕਿਹੜੇ ਕੰਮ 'ਚ ਲਾਇਆ ਤੂੰ?
ਕੰਮ 'ਚ ਲਾਇਆ?
ਹਾਂ।
ਕਿਹੜੇ 'ਚ ਲਾਇਆ ਵਾ?
ਉਹ ਕੜਾਹੀ ਮਾਂਜਣ ਡਿਆ।
ਤੇ ਕੜਾਹੀ ਮਾਂਜਣ ਡਿਆ ਤੇ ਫੇਰ ਕੀ ਹੋ ਗਿਆ? ਕੜਾਹੀ ਮਾਂਜਿਆ ਉਹਦਾ ਲਿੱਸਾ ਹੋ ਚੱਲਿਆ ਵਾ।
ਕੀ ਬਣਾਉਣਾ ਕੜਾਹੀ 'ਚ?
ਬਣਾਉਣਾ ਤਾਂ ਕੁਛ ਵੀ ਨਹੀਂ ਗਾ।
ਸਿਆਲ ਨੂੰ ਜਾ ਕੇ ਕਿਤੇ ਖੋਆ ਮਾਰਨਾ, ਉਦੋਂ ਨੂੰ ਵੇਖੀ ਜਾਂਦੀ। ਚਲੋ ਮਾਂਜ ਲਾਂਗੇ, ਉਦੋਂ ਮਾਂਜ ਲਾਂਗੇ। ਹੁਣ ਅੱਜ ਕੜਾਹੀ ਮੰਜਾਉਣ ਡਈ ਆ, ਕੱਲ੍ਹ ਨੂੰ ਆਖੇਂਗੀ ਵੀ ਆਹ ਸਾਰੇ ਭਾਂਡੇ ਲਾਹ ਕੇ ਤੇ ਮੈਂ ਲੈ ਮਹਿੰਗਿਆ ਇਹ ਵੀ ਧੋ ਦੇ।
ਮੈਂ ਸ਼ਦੈਣ ਵਾਂ ਵੀ ਮੈਂ ਏਦਾਂ ਆਖੂੰਗੀ, ਇੰਨੇ ਭਾਂਡੇ ਲਾਹ ਕੇ ਮੈਂ ਜਾਊਂਗੀ ਉਹਦੇ ਕੋਲ? ਉਹ ਤਾਂ ਜੰਗਾਲ ਲੱਗਣ ਡਿਆ ਕੜਾਹੀ ਨੂੰ, ਤੇ ਮੈਂ ਕਿਹਾ ਚੱਲ ਕੋਈ ਨਹੀਂ। ਹੁਣ ਦੂਜੀ ਗੱਲ ਇਹ ਲੰਮਾ ਪਿਆ ਸੀ ਵਿਹਲਾ ਹੀ।
ਉੱਤੋਂ ਗਰਮੀ ਵੇਖ, ਮੈਂ ਵੇ ਮੋਟਰਸਾਈਕਲ ਤੇ ਆਇਆ, ਜੇ ਹਵਾ ਵੀ ਲੱਗਦੀ, ਮੇਰੀ ਬਹਿ ਜਾ ਬਹਿ ਜਾ ਹੋ ਗਈ ਆ। ਉਹਨੇ ਸਾਰਾ ਕੰਮ ਕੀਤਾ ਤੇ ਜੇ 10 ਮਿੰਟ ਬਹਿ ਵੀ ਗਿਆ, ਉੱਥੇ ਕੀ ਹੋ ਗਿਆ?
ਕੰਮ ਤੇ ਅੱਧਾ ਤੁਸੀਂ ਕੀਤਾ ਤੇ ਕਿੰਨੀ ਲੇਟ ਆਇਆ ਤੇ ਮੈਂ ਕਿਹਾ ਚੱਲ।
ਮੈਂ ਉੱਥੇ ਕੀ ਕੀਤਾ? ਮੈਂ ਤੇ ਸਿਰਫ ਗੋਹਾ ਹੀ ਪਿਛਾਂਹ ਹਟਾਤਾ ਤੇ ਮੁੜ ਕੇ ਫੋਨ ਆ ਗਿਆ ਸੀ।
ਸਭ ਕੁਝ ਸੁੱਟਿਆ ਸੱਟਿਆ ਤੇ ਉਹਨੇ ਹੀ ਆ।
ਹਾਏ, ਤੇ ਉਹ ਕਿਹੜਾ ਲਿੱਸਾ ਹੋ ਜਿਹੜਾ, ਜਵਾਨ ਜਹਾਨ ਮੁੰਡਾ ਵਾ, ਉਹ ਤੇ ਝੱਟ ਕੰਮ ਕਰਦਾ, ਉਹ ਤੇ ਮੈਂ ਕਿਤੇ ਨਾ ਨਹੀਂ ਕਰਦਾ, ਆਖੇ ਲੱਗਦਾ ਉਸੇ ਵੇਲੇ ਹੀ। ਤੁਸੀਂ ਤੇ ਝੱਟ ਗਰਮ ਹੋ ਜਾਂਦੇ ਆ।
ਉਹ ਜਦੋਂ ਬੰਦਾ ਇੰਨੀ ਗਰਮੀ ਦੇ ਵਿੱਚ ਕੰਮ ਕਰਨ ਡਿਆ ਹੋਵੇ ਤੇ ਉਹਨੂੰ ਹਟਾ ਕੇ ਦੂਜੇ ਕੰਮ ਤੇ ਨਹੀਂ ਲਾ ਲਈਦਾ? ਘਰ ਦੇ ਕੰਮ ਵਾਸਤੇ ਨਹੀਂ ਉਹਨੂੰ ਰੱਖਿਆ ਮੈਂ।
ਸੁੱਤੇ ਨੂੰ ਠਾਲ ਕੇ ਡਾਹਿਆ ਵਾ ਮੈਂ, ਹਟਾ ਕੇ ਤੇ ਕਿਤੇ ਨਹੀਂ ਡਾਹਿਆ ਉਹਨੂੰ।
ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਉਹ ਵੀ ਇਨਸਾਨ ਵਾ, ਉਹਨੂੰ ਵੀ ਗਰਮੀ ਲੱਗਦੀ ਆ।
ਤੇ ਫਿਰ ਤੁਸੀਂ ਕਰ ਲਿਆ ਕਰੋ, ਤੁਸੀਂ ਆਪ ਤੇ ਕੋਈ ਕਰਨਾ
ਤੂੰ ਤੇ ਉਹਨੇ ਕਹਿ ਤਾ ਵੀ ਉਹਨੇ ਨਾ ਤੇ ਉਹਨੇ ਕਰਨੀ ਨਹੀਂ ਸੀ ਤੈਨੂੰ, ਤੈਨੂੰ ਨਾ ਥੋੜਾ ਕਰਨੀ ਸੀ।
ਹਾਏ, ਤੇ ਕਰ ਵੀ ਦਊਗਾ ਕੰਮ ਤੇ ਕੀ ਹੋ ਗਿਆ ਵਾ? ਆਪੇ ਤੁਸੀਂ ਉਦੋਂ ਕਹਿੰਦੇ ਵੀ ਆਪਣੀ ਆਂਟੀ ਦੇ ਨਾਲ ਕੰਮ ਕੁਮ ਕਰਾ ਲਿਆ ਕਰੀਂ।
ਆਪੇ ਉਹਦਾ ਮਨ ਕਰੇ ਨਾ ਵੀ ਸਰਦਾਰਨੀ ਹੋਰ ਕੋਈ ਕੰਮ ਹੈਗਾ ਤੇ ਮੈਨੂੰ ਦੱਸੋ, ਫੇਰ ਦੱਸਣਾ ਵਾ। ਜੇ ਨਹੀਂ ਤੇ ਉਹ ਉਧਰ ਦਾ ਹੀ ਕੰਮ ਕਰੇ। ਪਤਾ ਕੀ ਗੱਲ ਆ, ਗਰੀਬ ਬੰਦੇ ਦੀ ਕਿਤੇ ਬਦਅਸੀਸ ਨਾ ਲੱਲੀ, ਤੈਨੂੰ ਮੈਂ ਦੱਸ ਦਿੰਦਾ ਈ।
ਹਾਏ, ਮੇਰੀ ਗੱਲ ਸੁਣੋ, ਉਹਨੇ ਵਿਹਲੇ ਨੇ ਲੰਮੇ ਪਏ ਰਹਿਣਾ ਸੀ ਉੱਥੇ, ਕੀ ਉਹਨੂੰ?
ਕੀ ਲੰਮੇ ਪਏ ਰਹਿਣਾ?
ਤੇ ਵਿਹਲਾ ਲੰਮਾ ਹੀ ਪਿਆ ਸੀ, ਜੇ ਮਸਾਂ ਉਹ ਟੂਟੀ ਛੱਡ ਕੇ ਭਾਂਡੇ ਧੋ ਲੈਣੀ, ਕੜਾਹੀ ਧੋ ਲੈਣੀ, ਉੱਥੇ ਕਿਹੜਾ ਮੈਂ ਨਲਕਾ ਗੇੜਨਾ ਵਾ?
ਓਏ, ਇਹੋ ਜਿਹੇ ਕੰਮ ਨਾ ਕਰਾਇਆ ਕਰ ਚੰਗਾ, ਐਵੇਂ ਰੌਲਾ ਪਾਈ ਜਾਨੀ ਤੂੰ।
ਹਾਏ, ਹਜੇ ਤੇ ਮੈਂ ਇਹਨੂੰ ਇਹ ਨਹੀਂ ਦੱਸਿਆ ਵੀ ਸਾਰਾ ਉਹਨੇ ਪਣਾ ਸਾਫ਼ ਕੀਤਾ ਵਾ, ਸਾਰੇ ਉਹਨੇ ਪੱਤੇ ਹੂੰਝੇ ਆ। ਜੇ ਮੈਂ ਉਹ ਵੀ ਦੱਸ ਦਿੰਦੀ ਨਾ ਤੇ ਪਤਾ ਨਹੀਂ ਮੇਰੇ ਦੁਆਲੇ ਕਿੰਨਾ ਕੁ ਹੋ ਜਾਣਾ ਸੀਗਾ। ਨਾ ਇਹਨੇ ਆਪ ਕਰਨਾ ਕੰਮ ਤੇ ਨਾ ਇਹਨੇ ਕਿਸੇ ਨੂੰ ਕਰਨ ਦੇਣਾ ਵਾ। ਮੇਰੇ ਹੱਡਾਂ ਚੋਂ ਦੀ ਸਭ ਕੁਝ ਕੱਢਣਾ, ਮੈਂ ਕੀ ਗੱਲ ਲੋਹੇ ਦੀ ਆ? ਕੋਈ ਨਹੀਂ, ਅੱਜ ਤੇ ਜਿੰਨਾ ਹੋ ਗਿਆ ਠੀਕ ਆ। ਹੁਣ ਰਿੰਪੀ ਤੇ ਆਉਣੀ ਆ ਨਾ ਸਵੇਰੇ ਇਹਦੀ ਨਾਲ ਦੀ, ਉਦੋਂ ਮੈਂ ਉਹਨੂੰ ਸੱਦ ਕੇ ਲਿਆਉਂਗੀ ਤੇ ਕਰਾਉਂਗੀ ਕੰਮ। ਨਾਲੇ ਇਹ ਭਾਵੇਂ 4000 ਦਵੇ ਤੇ ਭਾਵੇਂ ਦਵੇ 5 ਜੋ ਰਿੰਪੀ ਹੋਣੀ, ਮੈਂ ਤੇ 150 ਦੇ ਕੇ ਕੰਮ ਕਰਾ ਲਿਆ ਕਰਨਾ ਵਾ। ਸਾਡੇ ਤੇ ਨਾਲੇ ਹੁਣ ਪੱਕਾ ਲੱਗਾ ਵਾ, ਉਦਾਂ ਵੀ ਕਰ ਜਿਆ ਕਰੂ ਤਾਂ ਵੀ ਕੋਈ ਗੱਲ ਨਹੀਂ। ਨਿਆਣੇ ਨੂੰ ਲੀੜੇ ਲਾੜੇ ਲੈ ਦਾਂਗੇ, ਨਿਆਣੇ ਨੂੰ ਖਾਣ ਨੂੰ ਲੈ ਦਿਆ ਕਰਾਂਗੇ ਕੁਛ ਨਾ ਕੁਛ। ਹਾਏ ਹਾਏ, ਚਾਹ ਭਾਵੇਂ ਉੱਤੇ ਸੜ ਜੇ।
ਤੂੰ ਕਿੱਥੋਂ ਆਈ ਗਰਮੀ 'ਚ ਫਿਰਦੀ?
ਫਿਰਨਾ ਫੁਰਨਾ ਗਈ ਸੀ, ਮੈਂ ਗਈ ਸੀ ਚਾਚੀ ਕੋਲ, ਮੈਂ ਕਿਹਾ ਦੋ ਤੋਰੀਆਂ ਤੋੜ ਕੇ ਲਿਆਉਣੀ ਆ। ਤੇ ਉਹ ਮੈਨੂੰ ਤੋਰੀ ਤੇ ਕੋਈ ਲੱਭੀ ਨਹੀਂ ਉਹ। ਤੇ ਉੱਥੇ ਮੈਂ ਚਾਚੀ ਨਾਲ ਗੱਲਾਂ ਬਾਤਾਂ ਮਾਰ ਕੇ ਤੇ ਆ ਗਈ ਉਹ। ਤੇ ਚਾਚੀ ਡਈ ਸੀ ਕਹਿਣ ਵੀ ਤੁਸੀਂ ਜ਼ਿਆਦਾ ਪੈਸੇ ਕਰ ਲਏ ਆ।
ਉਹ ਪੈਸੇ ਜ਼ਿਆਦਾ ਨਹੀਂ, ਪੈਸੇ ਘੱਟ ਵਾ।
ਤੇ ਮੈਂ ਆਈ ਤੇ ਹੈ ਨਹੀਂ। ਉਹ ਆਂਦੀ ਜ਼ਿਆਦਾ ਕਰ ਲਏ ਆ।
ਉਹ ਨਹੀਂ, ਘੱਟ ਵਾ ਪੈਸੇ।
ਆਖਣ ਡਈ ਆਂਦੀ ਅਸੀਂ ਵੀ ਕਿਤੇ ਕੰਮ ਕੁਮ ਕਰਾ ਲਿਆ ਕਰਾਂਗੇ। ਆਂਦੀ ਹੋ ਸਕਦਾ ਮਹਿੰਗੇ ਨੇ ਝੂਠ ਹੀ ਨਾ ਬੋਲਿਆ ਹੋਏ ਮੁੰਡੇ ਵੱਲੋਂ।
ਤੇ ਭਾਵੇਂ ਇਹਨਾਂ ਨੇ ਭਾਨੀ ਮਾਰਤੀ ਹੋਏ।
ਆਹੋ, ਇਹ ਵੀ ਕੋਈ ਪਤਾ ਨਹੀਂ, ਚਾਚੀ ਹੈ ਵੀ ਏਦਾਂ ਦੀ ਆ।
ਕੰਜੂਸ ਜਿਹਾ ਤੇ ਇਹਨੇ ਨਹੀਂ ਉਹ ਪੈਸੇ ਦੇਣੇ।
ਆਹੋ, ਚਾਚੀ ਨੇ ਭਾਵੇਂ ਭਾਨੀ ਮਾਰਤੀ ਹੋਏ, ਚਾਚੀ ਹੈ ਵੀ ਏਦਾਂ ਦੀ। ਪਹਿਲਾਂ ਤੇ ਕਹਿਣ ਡਈ ਅਸੀਂ ਵੀ ਕੰਮ ਕੁਮ ਕਰਾ ਲਿਆ ਕਰਾਂਗੇ। ਲੱਗਦਾ ਮੈਨੂੰ ਏਦਾਂ ਦੀ ਗੱਲ ਆ, ਚਾਚੀ ਨੇ ਭਾਵੇਂ ਕਹਿ ਤਾ ਹੋਏ ਵੀ ਨਾ ਆਉਣ ਦੇ, ਹਨਾ।
ਭਾਨੀ ਫਿਰ ਇਹਨਾਂ ਹੀ ਮਾਰੀ ਹੋਣੀ ਫਿਰ।
ਆਹੋ।
ਕੀ ਪਤਾ, ਚਾਚੀ ਤੇ ਹੈ ਵੀ ਇਦਾਂ ਦੀ ਆ, ਉਹਨੇ ਆਖ ਦਿੱਤਾ ਹੋਣਾ ਨਾ ਜਾਈਂ ਮਹਿੰਗਿਆ ਉਧਰ, ਉਹਨਾਂ ਪੈਸੇ ਨਹੀਂ ਦੇਣੇ, ਉਹਨਾਂ ਉਹ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ।
ਚੱਲ ਸਵੇਰ ਦੀ ਦਿਹਾੜੀ ਉਡੀਕ ਲਈ।
ਵੇਖਦੀ ਆ, ਆ ਪੈਸਿਆਂ ਤੋਂ ਉਦਾਂ ਡਈ ਹੀ ਕਰਨ। ਇਹ ਤੁਹਾਡੇ ਕੋਲ ਬਲੈਕ ਆਉਂਦੀ ਆ, ਤੁਹਾਡੇ ਕੋਲ ਆ ਆਉਂਦਾ। ਮੈਨੂੰ ਗੁੱਸਾ ਆਹੋ ਗੁੱਸਾ ਬੜਾ ਆਂਦੀ, ਤੁਹਾਡੇ ਕੋਲ ਵਾਧੂ ਪੈਸੇ ਆ, ਤੁਸੀਂ ਇੰਨੇ ਪੈਸੇ ਕਰ ਲਏ ਉਹਨਾਂ ਨਾਲ।
ਬਲੈਕ ਸਾਡੇ ਕੋਲ ਕਾਹਤੋਂ ਨਹੀਂ, ਸਾਡੇ ਤੇ ਮਿਹਨਤ ਦੇ ਪੈਸੇ। ਲੈ।
ਆਹੋ, ਨੀ ਮੈਂ ਕਿਹਾ
300 ਰੁਪਈਆ ਤੇ ਬਾਹਰ ਦਿਹਾੜੀ ਦੇਂਦੇ, 300 ਦੇ ਹਿਸਾਬ ਨਾਲ 9000 ਰੁਪਈਆ ਤੇ ਉਹਦਾ ਬਣਦਾ। ਤੇ ਘੱਟ ਤੋਂ ਘੱਟ ਵੀ 2-4 ਘੰਟੇ ਲਾ ਕੇ ਜਾਊਗੀ ਤੇ ਤਾਂ ਵੀ ਉਹਦਾ 4000 ਰੁਪਈਆ ਬਣਦਾ।
ਮੈਂ ਕਿਹਾ ਵੀ ਮੈਨੂੰ ਤੇ ਸਰਦਾਰ ਨੇ ਤੇ ਕੂਣ ਹੀ ਨਹੀਂ ਦਿੱਤਾ, ਆਪ ਹੀ ਗੱਲ ਕਰ ਲਈ। ਮੈਂ ਤੇ ਉਦਾਂ ਖਿਜਣ ਡਈ ਹਾਂ ਵੀ ਘੱਟ ਕਰਦੀ ਹਾਂ, ਤੇ ਮੈਂ ਕਿਹਾ ਵੀ ਉਹਨੇ ਸਰਦਾਰ ਨੇ ਆਪ ਹੀ ਗੱਲ ਕਰ ਲਈ ਮਹਿੰਗੇ ਨਾਲ 4000 ਤੇ। ਤੇ ਮੈਂ ਹੁਣ ਕੀ
ਮਹਿੰਗਾ ਆਖੇ ਲੱਗਦਾ ਨਹੀਂ ਤੇ ਉਹ ਮੇਰੇ ਤੇ ਅੱਗੇ ਵੀ ਆਖੇ ਨਹੀਂ ਲੱਗਦਾ। ਮੈਂ ਗੱਲਾਂ ਕੁਝ ਉਹਨੂੰ ਆਖੀਆਂ ਸੀ, ਪਰ ਮੰਨਦਾ ਨਹੀਂ ਮੇਰੀ ਗੱਲ।
ਪਤਾ ਨਹੀਂ ਭਾਵੇਂ ਉਹ ਜਾਂ ਉਹ ਨਹੀਂ ਮੰਨਣ ਦਿੰਦੇ ਹੋਣੇ, ਮਹਿੰਗੇ ਨੂੰ ਆਖੇ ਲੱਗਣ ਦਿੰਦੇ ਹੋਣੇ। ਉਹ ਮਹਿੰਗੇ ਨੂੰ ਕਹਿੰਦੇ ਹੋਣੇ ਆ ਵੀ ਉਹਦੇ ਲਾਗੇ ਖਲੋਇਓ ਨਾ, ਉਹਦੇ ਘਰ ਨਾ ਜਾਇਓ। ਉਹ ਚਾਚੀ ਬੜੇ ਹੈਗੇ ਉੱਤੋਂ, ਆਹੋ, ਤੇ ਢਿੱਡੋਂ ਖੋਟੇ ਈ ਓ, ਬੜੇ ਖੋਟੇ।
ਆਹੋ, ਉੱਤੋਂ ਸਾਡੇ ਨਾਲ ਜੋੜ ਰੱਖਦੇ ਆ ਤੇ ਵਿੱਚੋਂ ਕਹਿੰਦੇ ਹੁਣ ਇਹਨਾਂ ਦਾ ਕੰਮ ਨਾ ਤੁਰ ਪਏ।
ਆਹੋ, ਲੈ ਮੈਂ ਕੋਈ ਹੋਰ ਸਬਜ਼ੀ ਧਰਾਂ ਤੇ ਲਾ।
ਚਾਹ ਘੁੱਟ ਲਿਆ ਤੱਤੀ ਕਰਕੇ।
ਆ ਚਾਹ ਹੀ ਪੀ ਜਾਣੀ ਆ ਸਵੇਰ ਦੀ, ਮੈਂ ਹੁਣ ਰੋਟੀ ਵੀ ਸਬਜ਼ੀ ਬਣਾ ਕੇ ਰੋਟੀ ਲਿਆਉਣੀ ਆ।
ਦਹੀਂ ਲਿਆਇਆ ਫਿਰ।